ਦੇਖੋ ਜੀ, ਇੰਨੇ ਕੀੜੇ ਆਪਾਂ ਇੱਕ ਥਾਂ ਤੇ ਲਿਆਂਦੇ ਆ, ਕਿਵੇਂ ਲਿਆਂਦੇ ਆ, ਤੁਸੀਂ ਵੀਡੀਓ ਸਾਰੀ ਦੇਖਣੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਪਤਾ ਹੈ ਘਰਾਂ ਦੇ ਵਿੱਚ ਆਮ ਤੌਰ ਤੇ ਆਪਣੇ ਭੌਣ ਹੋ ਜਾਂਦੇ ਆ, ਕੀੜਿਆਂ ਦੇ ਭੌਣ ਜਿਹਨੂੰ ਕਹਿ ਦਿੰਦੇ ਆ। ਤਾਂ ਉਹ ਆਪਾਂ ਕੀੜੇ ਜਿਹੜੇ ਕਿਵੇਂ ਇਕੱਠੇ ਕਰਨੇ ਆ ਹਨਾ, ਉਹਦੇ ਬਾਰੇ ਆਪਾਂ ਦੱਸਾਂਗੇ। ਤੁਹਾਨੂੰ ਘਰ ਚੋਂ ਕੀੜਾ ਚੱਕਿਆ ਵੀ ਜਮਾ, ਕਿਉਂਕਿ ਇਹ ਭੌਣ ਆ ਜਿਹੜੇ ਬਹੁਤ ਤੰਗ ਕਰਦੇ ਆ। ਜਦੋਂ ਆਪਣੇ ਘਰਾਂ 'ਚ ਭੌਣ ਹੋ ਜਾਂਦੇ ਆ ਤਾਂ ਆਪਾਂ ਬਹੁਤ ਪਰੇਸ਼ਾਨ ਹੁੰਦੇ ਆ ਵੀ ਇਹਨਾਂ ਨੂੰ ਮਾਰਨਾ ਵੀ ਨਹੀਂ ਯਾਰ, ਪਾਪ ਲੈਣਾ, ਤੇ ਇਹ ਪੈਰਾਂ ਥੱਲੇ ਵੀ ਆਉਂਦੇ ਆ। ਤਾਂ ਇਹਨਾਂ ਨੂੰ ਆਪਾਂ ਇਕੱਠੇ ਕਰਨ ਦਾ ਇੱਕ ਤਰੀਕਾ ਦੱਸਦੇ ਆ, ਇਕੱਠੇ ਕਰਕੇ ਇਹਨਾਂ ਨੂੰ ਦੂਰ ਛੱਡ ਕੇ ਆਉਣਾ। ਇਦਾਂ ਆਪਾਂ ਦੋ ਪਤੀਲੇ ਲੈ ਲੈਣੇ ਆ, ਤੁਸੀਂ ਚਾਹੇ ਤਿੰਨ ਲੈ ਲਓ ਚਾਹੇ ਇੱਕ ਪਤੀਲਾ ਹਨਾ। ਵੀ ਪਤੀਲੇ ਨਵੇਂ ਪਤੀਲੇ ਹੋਣ, ਸਾਫ਼ ਖੁਰਦਰੇ ਨਾ ਹੋਣ, ਯਾਨੀ ਕਿ ਤਿਲਕਣ ਹੋਵੇ ਪਤੀਲਿਆਂ 'ਚ, ਵੀ ਇਹ ਕੀੜਾ ਜੇ ਵਿੱਚ ਡਿੱਗ ਪਏ ਤਾਂ ਦੁਬਾਰੇ ਬਾਹਰ ਨਾ ਆਵੇ। ਤਾਂ ਕੀੜਿਆਂ ਨੂੰ ਆਹ ਜਿਹੜੇ ਪਤੀਲੇ ਆਪਾਂ ਲਾਉਣੇ ਆ, ਇਹਨਾਂ ਨੂੰ ਜਮਾਂ ਐਸ ਲੋਟ ਧਰਤੀ ਦੇ ਲੇਵਲ ਤੇ ਲੱਪ ਦੇਣਾ ਜਿੱਥੇ ਕੀੜਿਆਂ ਦੇ ਭੌਣ ਹੈ, ਤੇ ਥੋੜਾ ਬਹੁਤਾ ਆਟਾ ਵਿੱਚ ਪਾ ਦੇਣਾ ਜਾਂ ਕੋਈ ਖਾਣ ਵਾਲੀ ਚੀਜ਼ ਤੇ ਆਸੇ-ਪਾਸੇ ਪਾ ਦੇਣੀ ਹੈ। ਸ਼ਾਮ ਤੱਕ ਇਹ ਕੀੜੇ ਇਹਦੇ ਵਿੱਚ ਡਿੱਗੀ ਜਾਣਗੇ ਤੇ ਇਕੱਠੇ ਹੋਈ ਜਾਣਗੇ। ਇਹ ਸਭ ਤੋਂ ਆਸਾਨ ਤਰੀਕਾ ਹੈ ਜੀ ਕੀੜਿਆਂ ਨੂੰ ਦੂਜੀ ਥਾਂ ਤੇ ਲੈ ਕੇ ਜਾਣ ਦਾ, ਆਪਣੇ ਘਰ ਚੋਂ ਕੀੜਿਆਂ ਨੂੰ ਦੂਰ ਕਰਨ ਦਾ। ਇਹਦੇ ਨਾਲ ਕੀੜਿਆਂ ਦੀ ਜਾਨ ਵੀ ਨਹੀਂ ਜਾਂਦੀ, ਜੀਵ ਹੱਤਿਆ ਵੀ ਨਹੀਂ ਹੁੰਦੀ ਤੇ ਕੀੜੇ ਵੀ ਜਿਉਂਦੇ ਜਾਂ ਸਹੀ ਆਪਾਂ ਦੂਜੀ ਥਾਂ ਤੇ ਛੱਡ ਆਉਣੇ ਆ। ਤੇ ਇਹ ਸ਼ਾਮ ਨੂੰ ਹਰ ਰੋਜ਼ ਆਪਾਂ ਪਤੀਲੇ ਖਾਲੀ ਕਰਨੇ ਹੁੰਦੇ ਆ ਜਦੋਂ ਇਹਨਾਂ 'ਚ ਕੀੜੇ ਸਾਰੇ ਡਿੱਗ ਪੈਣ। ਇਹ ਪ੍ਰੋਸੀਜਰ ਹੈ ਜਿਹੜਾ ਤਿੰਨ ਚਾਰ ਦਿਨ ਆਪਾਂ ਨੂੰ ਕਰਨਾ ਪੈਣਾ। ਤੇ ਤਿੰਨ ਚਾਰ ਦਿਨਾਂ ਬਾਅਦ ਤੁਹਾਡੇ ਘਰ ਵਿੱਚ ਕੀੜਾ ਜਾਂ ਭੌਣ ਉਹ ਨਹੀਂ ਰਹਿਣਾ। ਤੁਸੀਂ ਦੇਖੋ ਆਪਾਂ ਇਹ ਨੱਪੇ ਹੋਏ ਆ ਦੋ ਪਤੀਲੇ, ਤੇ ਜਦੋਂ ਪਤੀਲੇ ਪੂਰੇ ਭਰ ਜਾਣਗੇ, ਪੂਰੇ ਤਾਂ ਨਹੀਂ ਭਰਦੇ, ਵੀ ਜਿੰਨੇ ਕੁ ਇਹਨਾਂ 'ਚ ਕੀੜੇ ਡਿੱਗ ਪੈਣਗੇ, ਆਪਾਂ ਆਥਣੇ ਯਾਨੀ ਕਿ ਦਿਨ ਛਿਪਣ ਤੋਂ ਪਹਿਲਾਂ, ਵੀ ਦਿਨ ਛਿਪਿਆ ਨਾ ਹੋਵੇ ਉਦੋਂ ਪਹਿਲਾਂ ਪਤੀਲਾ ਕੱਢ ਲੈਣਾ। ਤੇ ਇਹਨੂੰ ਆਪਾਂ ਆਪਣੇ ਘਰ ਤੋਂ ਦੂਰ ਇਹੋ ਜਿਹੀ ਜਗ੍ਹਾ ਜਿਹੜੀ ਜਿੱਥੇ ਕੋਈ ਆਵਾਜਾਈ ਨਾ ਹੋਵੇ, ਖਾਲੀ ਜਗ੍ਹਾ ਹੋਵੇ, ਉੱਥੇ ਛੱਡ ਆਉਣੇ ਆ। ਉੱਥੇ ਕੁਝ ਖਾਣ ਪੀਣ ਨੂੰ ਵੀ ਪਾ ਦੇਣਾ ਇਹਨਾਂ ਨੂੰ, ਤਾਂ ਜੋ ਇਹ ਆਪਣਾ ਘਰ ਉੱਥੇ ਬਣਾ ਲੈਣ। ਤੇ ਇਹ ਚਾਰ ਪੰਜ ਦਿਨ ਦੀ ਲੱਗਣਗੇ ਤੁਹਾਨੂੰ, ਤੁਹਾਡੇ ਘਰ ਚੋਂ ਕੀੜਾ ਖਤਮ ਹੋ ਜੂਗਾ ਇਸ ਲੋਟ। ਇਹ ਸਭ ਤੋਂ ਆਸਾਨ ਤਰੀਕਾ ਹੈ ਜੀ। ਨਾ ਤਾਂ ਇਹਦੇ ਨਾਲ ਆਪਾਂ ਕੋਈ ਜੀਵ ਹੱਤਿਆ ਕਰਦੇ ਹਾਂ ਤੇ ਨਾ ਆਪਾਂ ਨੂੰ ਪਾਪ ਲੱਗੇ, ਨਾਲੇ ਪੁੰਨ ਨਾਲੇ ਫਲੀਆਂ, ਦੋਵੇਂ ਕੰਮ ਇਹਦੇ ਨਾਲ ਹੋ ਜਾਂਦੇ ਆ। ਪਰ ਪਤੀਲੇ ਜਿਹੜੇ ਤੁਸੀਂ ਇੱਕ ਵੀ ਨੱਪ ਸਕਦੇ ਹੋ, ਤੁਸੀਂ ਦੋ ਵੀ ਨੱਪ ਸਕਦੇ ਹੋ। ਦੇਖੋ ਪਤੀਲੇ ਦੇ ਵਿੱਚ ਕਿਹੜੇ ਲੋਟ ਕੀੜੇ ਇਕੱਠੇ ਹੋਏ ਆ, ਦੇਖੋ। ਇਹਨੂੰ ਹੁਣ ਆਪਾਂ ਸ਼ਾਮ ਨੂੰ ਯਾਨੀ ਕਿ ਦਿਨ ਛਿਪਣ ਤੋਂ ਪਹਿਲਾਂ ਕੱਢ ਲਾਂਗੇ ਤੇ ਦੂਰ ਜਗ੍ਹਾ ਤੇ ਜਾ ਕੇ ਛੱਡ ਆਵਾਂਗੇ। ਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖੋ, ਆਪਾਂ ਇਹਨਾਂ ਨੂੰ ਛੱਡਦਿਆਂ ਦੀ ਵੀਡੀਓ ਵੀ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਇਹਨਾਂ ਨੂੰ ਜਦੋਂ ਦੂਰ ਕਿੰਨੇ ਕੁ ਇਹ ਪਤੀਲੇ ਦੇ ਵਿੱਚ ਇਕੱਠੇ ਹੋ ਜਾਂਦੇ ਆ ਤੇ ਕਿੰਨੇ ਕੁ ਇਹ ਯਾਨੀ ਕਿ ਮਰਦਾ ਨਹੀਂ, ਯਾਨੀ ਕਿ ਆਪਾਂ ਕੋਈ ਪਾਪ ਨਹੀਂ ਕਰਦੇ ਨਾ, ਨੁਕਸਾਨ ਨਹੀਂ ਹੁੰਦਾ ਕੀੜਿਆਂ ਦਾ, ਇਹ ਸਹੀ ਸਲਾਮਤ ਦੂਜੀ ਜਗ੍ਹਾ ਤੇ ਸ਼ਿਫਟ ਹੋ ਜਾਂਦੇ ਆ।
ਇਹ ਪ੍ਰੋਸੀਜਰ ਤੁਸੀਂ ਚਾਰ ਪੰਜ ਦਿਨ ਕਰਨਾ ਪਊ ਤੁਹਾਨੂੰ ਤੇ ਤੁਹਾਡੇ ਘਰ ਚੋਂ ਕੀੜੇ ਖਤਮ ਹੋ ਜਾਣਗੇ। ਤੇ ਆਜੋ ਹੁਣ ਆਪਾਂ ਇਹਨੂੰ ਸ਼ਾਮ ਨੂੰ ਪਤੀਲਾ ਕੱਢ ਲਿਆ ਤੇ ਇਹਨੂੰ ਆਪਾਂ ਲੈ ਚੱਲਦੇ ਹਾਂ। ਆਹ ਆਪਾਂ ਉਸ ਥਾਂ ਤੇ ਆ ਗਏ ਜਿੱਥੇ ਇਹਨਾਂ ਨੂੰ ਛੱਡਣਾ। ਪਹਿਲਾਂ ਵੀ ਆਪਾਂ ਛੱਡ ਕੇ ਗਏ ਸੀਗੇ ਤੇ ਇੱਥੇ ਹੁਣ ਥੋੜਾ ਬਹੁਤਾ ਇਹਨਾਂ ਨੂੰ ਖਾਣ ਨੂੰ ਵੀ ਪਾਉਣਾ ਪੈਣਾ, ਆਟਾ ਵਗੈਰਾ ਜਾਂ ਕੁਝ ਵੀ ਤੁਸੀਂ ਲਿਆ ਸਕਦੇ ਹੋ, ਕਣਕ। ਤੇ ਆਹ ਦੇਖੋ ਪਤੀਲਾ ਹੁਣ ਮੁੱਧਾ ਮਾਰਾਂਗੇ ਤੇ ਦੇਖੋ ਦੇਖੋ ਕਿਹੜੇ ਲੋਟ ਭੌਣ ਜਿਹੜਾ ਹੈਗਾ ਸਾਰਾ ਇਕੱਠਾ ਹੋ ਕੇ ਇੱਕ ਥਾਂ ਤੇ ਚਲਿਆ ਜਾਂਦਾ। ਇੱਥੇ ਹੁਣ ਇਹਨਾਂ ਨੇ ਆਪਦਾ ਨਵਾਂ ਘਰ ਬਣਾ ਲੈਣਾ ਤੇ ਤੁਹਾਡੇ ਘਰ ਚੋਂ ਇਹ ਦੂਰ ਹੋ ਜਾਣਗੇ। ਇਹਦੇ ਨਾਲ ਕੀ ਹੈ, ਤੁਹਾਡਾ ਵੀ ਜਿਹੜਾ ਤੁਹਾਡੇ ਤੋਂ ਪਾਪ ਹੋਣਾ ਉਹ ਵੀ ਬਚ ਜੂਗਾ ਤੇ ਇਹਨਾਂ ਦੀ ਜਾਨ ਵੀ ਬਚ ਜੂਗੀ, ਜੀਵ ਹੱਤਿਆ ਵੀ ਹੋਣੀ ਰਹੂ ਤੇ ਇਹ ਵੀ ਸੁਰੱਖਿਅਤ ਆਪਣੀ ਦੂਜੀ ਜਗ੍ਹਾ ਤੇ ਚਲੇ ਜਾਣਗੇ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਮੋਬਾਈਲਾਂ 'ਚ ਸੇਵ ਕਰ ਲਓ। ਜਿੰਨਾ ਘਰਾਂ ਦੇ ਵਿੱਚ ਭੌਣ ਆ, ਜਿਵੇਂ ਢਾਣੀਆਂ ਆਪਾਂ ਪਾ ਲੈਂਦੇ ਹਾਂ ਬਾਹਰ ਘਰ, ਉੱਥੇ ਭੌਣ ਜ਼ਿਆਦਾ ਹੁੰਦੇ ਆ, ਤਾਂ ਇਹ ਬਹੁਤ ਆਸਾਨ ਤਰੀਕਾ ਕੀੜਿਆਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਲੈ ਜਾਣ ਦਾ। ਇਹਦੇ ਨਾਲ ਕੋਈ ਪਾਪ ਵੀ ਨਹੀਂ ਹੁੰਦਾ ਤੇ ਕੀੜੇ ਮਰਦੇ ਵੀ ਨਹੀਂ। ਤਾਂ ਆਪਾਂ ਨੂੰ ਦਵਾਈ ਪਾਉਣੀ ਪੈਂਦੀ ਹੈ, ਡੀਟੀ ਵਗੈਰਾ ਪਾਉਣੇ ਆ, ਉਹਦੇ ਨਾਲ ਕੀੜੇ ਮਰ ਜਾਂਦੇ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਕਿਵੇਂ ਲੱਗਿਆ ਤਰੀਕਾ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।